ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਐਲਬਰਟਾ ਦੇ immigration ਮੰਤਰੀ ਬਜ਼ੁਰਗਾਂ ਨੂੰ ਸੱਦਣ ਦੇ ਖਿਲਾਫ, ਕਿਹਾ ਬਜ਼ੁਰਗਾਂ ਨੂੰ ਸੱਦਣ ਨਾਲ ਹੈਲਥ ਕੇਅਰ ਤੇ ਪਵੇਗਾ ਵਾਧੂ ਭਾਰ। ਬ੍ਰਿਟਿਸ਼ ਕੋਲੰਬੀਆ ਦੀਆਂ ਸਿਹਤ ਸਹੂਲਤਾਂ ਦਾ ਮਾੜਾ ਹਾਲ, ਇੱਕ ਲੱਖ ਬਤਾਲੀ ਹਜ਼ਾਰ ਮਰੀਜ਼ ਬਿਨਾਂ ਇਲਾਜ ਹਸਪਤਾਲ ਤੋਂ ਗਏ ਵਾਪਸ। ਪਿਛਲੇ ਪੰਜ ਸਾਲਾਂ 'ਚ ਜਾਰੀ ਹੋਏ ਸਟੱਡੀ ਵੀਜ਼ਿਆਂ ਦੀ ਪੜਤਾਲ ਸ਼ੁਰੂ, Canada ਸਰਕਾਰ ਜਾਂਚ ਦੇ ਆਧਾਰ ਤੇ ਦੋ ਹਜ਼ਾਰ ਸਤਾਈ ਮਗਰੋਂ ਬਣਾਏਗੀ ਨੀਤੀ। ਵੈਨਕੂਵਰ 'ਚ ਵੀਹ ਲੱਖ ਡਾਲਰ ਦੇ ਨਸ਼ੇ ਅਤੇ ਨਕਦੀ ਬਰਾਮਦ, ਪੁਲਿਸ ਨੇ ਇਸ ਮਾਮਲੇ 'ਚ ਉੱਨੀ ਸ਼ੱਕੀਆਂ ਨੂੰ ਕੀਤਾ ਗ੍ਰਿਫਤਾਰ। ਐਲਬਰਟਾ ਦੇ immigration ਮੰਤਰੀ ਜੋਸਫ ਸ਼ੋ ਨੇ ਕਿਹਾ ਹੈ ਕਿ ਉਹ ਫੈਡਰਲ ਸਰਕਾਰ ਦੀ ਉਸ ਯੋਜਨਾ ਨੂੰ ਲੈ ਕੇ ਚਿੰਤਤ ਨੇ ਜਿਸ ਵਿੱਚ Canada 'ਚ ਪਹਿਲਾਂ ਹੀ ਰਹਿ ਰਹੇ ਪ੍ਰਵਾਸੀਆਂ ਦੇ ਮਾਪਿਆਂ ਅਤੇ ਬਜ਼ੁਰਗਾਂ ਨੂੰ Canada ਲਿਆਂਦਾ ਜਾਵੇਗਾ। ਇਸ ਯੋਜਨਾ ਤਹਿਤ ਫੈਡਰਲ ਸਰਕਾਰ ਉਹਨਾਂ ਲੋਕਾਂ ਤੋਂ ਦਸ ਹਜ਼ਾਰ ਅਰਜ਼ੀਆਂ ਲੈਣ ਦੀ ਯੋਜਨਾ ਬਣਾ ਰਹੀ ਹੈ ਜਿਨ੍ਹਾਂ ਪ੍ਰਵਾਸੀਆਂ ਨੇ ਪਹਿਲਾਂ ਪਰਿਵਾਰਕ ਮੈਂਬਰਾਂ ਨੂੰ ਸਪਾਂਸਰ ਕਰਨ 'ਚ ਦਿਲਚਸਪੀ ਦਿਖਾਈ ਹੈ। ਜੋਸਫ ਸ਼ੋ ਨੇ ਦਸ ਹਜ਼ਾਰ ਦੀ ਗਿਣਤੀ ਤੇ ਇਤਰਾਜ਼ ਜਤਾਇਆ ਹੈ। ਉਹਨਾਂ ਕਿਹਾ ਕਿ ਇਹ ਗਿਣਤੀ ਐਲਬਰਟਾ ਦੇ ਹੈਲਥ ਸਿਸਟਮ, ਘਰਾਂ ਦੀ ਉਪਲਬਧਤਾ ਅਤੇ ਸਮਾਜਿਕ ਸੇਵਾਵਾਂ ਉੱਤੇ ਬਹੁਤ ਵੱਧ ਦਬਾਅ ਪਾ ਸਕਦੀ ਹੈ। ਇਸ ਤਰ੍ਹਾਂ ਦੇ ਫੈਸਲੇ ਸੂਬਿਆਂ ਨਾਲ ਬਿਨਾਂ ਸਲਾਹ ਮਸ਼ਵਰਾ ਲਏ ਜਾਣਾ ਠੀਕ ਨਹੀਂ ਹੈ। ਫੈਡਰਲ immigration ਮੰਤਰੀ ਲੀਨਾ ਡੈਬ ਦੇ ਦਫ਼ਤਰ ਨੇ ਕਿਹਾ ਹੈ ਕਿ ਇਹ ਦਸ ਹਜ਼ਾਰ ਅਰਜ਼ੀਆਂ ਸਿਰਫ ਸ਼ੁਰੂਆਤੀ ਕਦਮ ਨੇ ਤੇ ਅਸਲ ਟੀਚਾ ਚੌਵੀ ਹਜ਼ਾਰ ਪੰਜ ਸੌ ਹੈ। ਉਹਨਾਂ ਇਹ ਵੀ ਕਿਹਾ ਕਿ ਪਰਿਵਾਰਕ ਮਿਲਾਪ Canada ਦੀ immigration ਨੀਤੀ ਦਾ ਅਹਿਮ ਹਿੱਸਾ ਹੈ ਤੇ ਜਿਹੜੇ ਮਾਪੇ ਜਾਂ ਦਾਦਾ ਦਾਦੀ ਇਸ ਸਕੀਮ ਅਧੀਨ ਆਉਂਦੇ ਨੇ, ਉਹਨਾਂ ਦਾ ਖਰਚਾ ਸਪਾਂਸਰ ਕਰਨ ਵਾਲਾ ਵਿਅਕਤੀ ਚੁੱਕਦਾ ਹੈ, ਇਸ ਲਈ ਸੂਬਿਆਂ ਉੱਤੇ ਵਾਧੂ ਬੋਝ ਨਹੀਂ ਪੈਂਦਾ। ਫੈਡਰਲ ਦਫ਼ਤਰ ਨੇ ਇਹ ਵੀ ਦੱਸਿਆ ਹੈ ਕਿ ਇਹ ਪਰਿਵਾਰਕ ਮੈਂਬਰ ਸਿਰਫ ਸਮਾਜਿਕ ਹੀ ਨਹੀਂ ਸਗੋਂ ਆਰਥਿਕ ਲਾਹੇ ਵੀ ਲਿਆਉਂਦੇ ਨੇ, ਜਿਵੇਂ ਕਿ ਘਰ ਦੇ ਕੰਮਾਂ 'ਚ ਮਦਦ ਕਰਨੀ ਜਾਂ ਬੱਚਿਆਂ ਦੀ ਦੇਖਭਾਲ ਕਰਨਾ, ਜਿਸ ਨਾਲ ਮਾਪੇ ਆਸਾਨੀ ਨਾਲ ਨੌਕਰੀ ਕਰ ਸਕਦੇ ਨੇ। ਸ਼ੋ ਨੇ ਆਪਣੇ ਬਿਆਨ 'ਚ ਕਿਹਾ ਕਿ ਉਹ ਪਰਿਵਾਰਕ ਮਿਲਾਪ ਦੀ ਮਹੱਤਤਾ ਨੂੰ ਸਮਝਦੇ ਨੇ, ਪਰ ਇਹਨਾਂ ਲੋੜੀਂਦੇ ਇੰਤਜ਼ਾਮਾਂ ਤੋਂ ਬਿਨਾਂ ਵੱਡੀ ਗਿਣਤੀ 'ਚ ਬਜ਼ੁਰਗਾਂ ਨੂੰ ਬੁਲਾਉਣਾ ਹੈਲਥ ਕੇਅਰ ਸਿਸਟਮ ਲਈ ਗੰਭੀਰ ਚੁਣੌਤੀ ਬਣ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਿਸਟਮ ਉੱਤੇ ਵਧੇਰੇ ਦਬਾਅ ਪਿਆ ਤਾਂ ਨਵੇਂ ਆਏ ਲੋਕਾਂ ਨੂੰ ਸਮੇਂ ਸਿਰ ਸਿਹਤ ਸੇਵਾਵਾਂ ਨਹੀਂ ਮਿਲ ਸਕਣਗੀਆਂ। ਬਜ਼ੁਰਗ ਲੋਕ ਆਮ ਤੌਰ ਤੇ ਵਧੇਰੇ ਸਿਹਤ ਸੇਵਾਵਾਂ ਦੀ ਲੋੜ ਰੱਖਦੇ ਨੇ ਤੇ ਜੇ ਉਹਨਾਂ ਨੂੰ ਵਾਧੂ ਸਹੂਲਤਾਂ ਦੇ ਬਿਨਾਂ ਲਿਆਂਦਾ ਗਿਆ ਤਾਂ ਇਹ ਸਿਸਟਮ ਲਈ ਮੁਸ਼ਕਲ ਪੈਦਾ ਕਰੇਗਾ। ਸ਼ੋ ਨੇ ਕਿਹਾ ਕਿ ਐਲਬਰਟਾ ਦੀ ਸਰਕਾਰ ਚਾਹੁੰਦੀ ਹੈ ਕਿ ਸਮੁੱਚੀ immigration ਪ੍ਰਤੀ ਸਾਲ ਪੰਜ ਲੱਖ ਤੋਂ ਘੱਟ ਕੀਤੀ ਜਾਵੇ ਤੇ ਸਥਾਨਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਨਵੇਂ ਆਉਣ ਵਾਲਿਆਂ ਦੀ ਚੋਣ ਕਰਨ 'ਚ ਸੂਬਿਆਂ ਦੀ ਇੱਕ ਮਜ਼ਬੂਤ ਭੂਮਿਕਾ ਹੋਵੇ। ਸ਼ੋ ਦੀਆਂ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦੀ ਅਗਵਾਈ ਵਾਲਾ ਇੱਕ ਪੈਨਲ ਲੋਕਾਂ ਤੋਂ ਕਈ ਵਿਸ਼ਿਆਂ ਤੇ ਰਾਏ ਜਾਣਨ ਲਈ ਸੂਬੇ ਦਾ ਦੌਰਾ ਕਰ ਰਿਹਾ ਹੈ, ਜਿਸ ਵਿੱਚ ਇਹ ਵਿਸ਼ਾ ਵੀ ਸ਼ਾਮਲ ਹੈ ਕਿ ਕੀ ਐਲਬਰਟਾ ਖੁਦ ਦੀ immigration ਪ੍ਰਣਾਲੀ ਬਣਾਵੇ ਅਤੇ ਕੀ ਗੈਰ ਮਨਜ਼ੂਰਸ਼ੁਦਾ ਨਵੇਂ ਪ੍ਰਵਾਸੀਆਂ ਨੂੰ ਹੈਲਥ ਕੇਅਰ ਵਰਗੀਆਂ ਸੇਵਾਵਾਂ ਤੱਕ ਪਹੁੰਚ ਕਰਨ ਤੋਂ ਰੋਕਿਆ ਜਾਵੇ।
ਐਡਮਿੰਟਨ 'ਚ ਇੱਕ ਟਾਊਨ ਹਾਲ ਦੌਰਾਨ ਇੱਕ ਨਾਗਰਿਕ ਨੇ ਸਮਿਥ ਉੱਤੇ ਇਮੀਗ੍ਰੈਂਟਾਂ ਦੇ ਖਿਲਾਫ ਗੱਲਾਂ ਕਰਨ ਦਾ ਇਲਜ਼ਾਮ ਲਾਇਆ। ਸਮਿਥ ਨੇ ਕਿਹਾ ਕਿ ਸੂਬਾ ਰਹਿਣ ਸਹਿਣ ਦੇ ਖਰਚ, ਹਸਪਤਾਲਾਂ ਦੀ ਭੀੜ, ਸਕੂਲਾਂ ਦੇ ਆਕਾਰ ਅਤੇ ਸਮਾਜਿਕ ਸੇਵਾਵਾਂ ਉੱਤੇ ਪੈ ਰਹੇ ਵਾਧੂ ਦਬਾਅ ਲਈ ਹੱਲ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਫੈਡਰਲ ਸਰਕਾਰ ਦੋ ਹਜ਼ਾਰ ਪੱਚੀ 'ਚ ਲਗਭਗ ਇੱਕ ਮਿਲੀਅਨ immigration ਅਰਜ਼ੀਆਂ ਨੂੰ ਮਨਜ਼ੂਰੀ ਦੇਣ ਦੀ ਯੋਜਨਾ 'ਚ ਹੈ, ਜਿਸ ਵਿੱਚ work visa ਵਾਲੇ, ਟੈਂਪਰੇਰੀ ਰੈਜ਼ੀਡੈਂਟਸ, ਵਿਦਿਆਰਥੀ, ਸ਼ਰਨਾਰਥੀ ਅਤੇ ਪ੍ਰਵਾਸੀਆਂ ਦੇ ਮਾਪਿਆਂ ਤੇ ਹੋਰ ਦਾਦਾ ਦਾਦੀਆਂ ਵਰਗੇ ਨਵੇਂ ਪੀਆਰ ਸ਼ਾਮਲ ਨੇ। Canada ਦੇ ਪ੍ਰੀਮੀਅਰਸ ਨੇ ਵੀ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ immigration ਟੀਚੇ ਬਣਾਉਂਦੇ ਹੋਏ ਉਹਨਾਂ ਨਾਲ ਜ਼ਿਆਦਾ ਸਲਾਹ ਕਰੇ ਅਤੇ ਸੂਬਿਆਂ ਨੂੰ ਆਪਣੀ ਆਪਣੀ ਆਰਥਿਕ ਲੋੜ ਮੁਤਾਬਕ ਜ਼ਿਆਦਾ ਇਮੀਗ੍ਰੈਂਟ ਲਿਆਉਣ ਦੀ ਆਜ਼ਾਦੀ ਮਿਲੇ। ਪਿਛਲੇ ਸਾਲ B C ਦੇ ਲਗਭਗ ਇੱਕ ਲੱਖ ਬਤਾਲੀ ਹਜ਼ਾਰ ਮਰੀਜ਼ ਬਿਨਾਂ ਇਲਾਜ ਦੇ ਐਮਰਜੈਂਸੀ ਰੂਮ ਤੋਂ ਬਾਹਰ ਚਲੇ ਗਏ। B C Conservatives ਦੁਆਰਾ ਸੂਚਨਾ ਦੀ ਆਜ਼ਾਦੀ ਦੇ ਤਹਿਤ ਮੰਗੀ ਗਈ ਜਾਣਕਾਰੀ ਅਨੁਸਾਰ ਬਿਨਾਂ ਇਲਾਜ ਦੇ ਹਸਪਤਾਲ ਤੋਂ ਵਾਪਸ ਮੁੜਨ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ। ਇਸ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਛਿਆਸੀ ਫੀਸਦ ਤੱਕ ਦਾ ਵਾਧਾ ਹੋਇਆ। ਇਹ ਇੱਕ ਪਰੇਸ਼ਾਨ ਕਰਨ ਵਾਲਾ ਰੁਝਾਨ ਹੈ। ਪੇਂਡੂ ਸਿਹਤ ਤੇ ਸੀਨੀਅਰ ਸਿਹਤ ਲਈ ਕੰਜ਼ਰਵੇਟਿਵ ਕ੍ਰਿਟਿਕਸ ਬ੍ਰੈਨਨ ਡੇ ਨੇ ਕਿਹਾ ਹੈ ਕਿ ਇਹ ਗਿਣਤੀ ਸਥਿਰ ਨਹੀਂ ਜਾਪਦੀ। ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਵਿੱਤੀ ਸਾਲ ਦੇ ਵਿੱਚ ਛਿਹੱਤਰ ਹਜ਼ਾਰ ਇੱਕ ਸੌ ਸਤਵੰਜਾ ਮਰੀਜ਼ ਬਿਨਾਂ ਦਿਖਾਏ ਚਲੇ ਗਏ। ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਤੱਕ ਇਹ ਗਿਣਤੀ ਇੱਕ ਲੱਖ ਇਕਤਾਲੀ ਹਜ਼ਾਰ ਨੌ ਸੌ ਬਾਹਠ ਹੋ ਚੁੱਕੀ ਸੀ। ਸਭ ਤੋਂ ਮਾੜੇ ਪ੍ਰਦਰਸ਼ਨ ਕਰਨ ਵਾਲੇ ਆਈਲੈਂਡ ਹੈਲਥ ਸਨ, ਜਿੱਥੇ ਬਿਨਾਂ ਦੇਖਭਾਲ ਦੇ ਜਾਣ ਵਾਲੇ ਮਰੀਜ਼ਾਂ ਦੀ ਗਿਣਤੀ ਦੁੱਗਣੀ ਤੋਂ ਵੱਧ ਹੋ ਗਈ, ਤੇ ਫਰੇਜ਼ਰ ਹੈਲਥ, ਜਿੱਥੇ ਇਹ ਗਿਣਤੀ ਲਗਭਗ ਦੁੱਗਣੀ ਹੋ ਗਈ। ਇੱਕ ਥਿੰਕ ਟੈਂਕ M E I ਦੁਆਰਾ ਕੀਤੇ ਗਏ ਤਾਜ਼ਾ ਅਧਿਐਨ ਦੇ ਅਨੁਸਾਰ B C 'ਚ ਅੱਠ ਘੰਟਿਆਂ ਤੋਂ ਵੱਧ ਉਡੀਕ ਕਰਨਾ ਅਣਸੁਣਿਆ ਨਹੀਂ ਹੈ ਤੇ ਪਿਛਲੇ ਸਾਲ ਸੂਬੇ ਦੇ ਐਮਰਜੈਂਸੀ ਰੂਮਜ਼ ਦੇ ਵਿੱਚ ਬਿਤਾਇਆ ਗਿਆ ਔਸਤ ਸਮਾਂ ਚਾਰ ਘੰਟੇ ਅਤੇ ਤੇਰਾਂ ਮਿੰਟ ਸੀ। ਡੇ ਨੇ ਦੱਸਿਆ ਕਿ ਜੇਕਰ ਕੁਝ ਲੋਕ ਆਪਣੀ ਬਿਮਾਰੀ ਘੱਟ ਹੋਣ ਕਰਕੇ ਵਾਪਸ ਜਾ ਸਕਦੇ ਨੇ, ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਇਲਾਜ ਦੀ ਲੋੜ ਨਹੀਂ ਹੈ। ਇਹ ਵਰਤਾਰਾ ਲੋਕਾਂ ਨੂੰ ਸਿਹਤ ਸੰਭਾਲ ਪ੍ਰਣਾਲੀ ਤੋਂ ਦੂਰ ਧੱਕ ਰਿਹਾ ਹੈ। ਸਿਹਤ ਮੰਤਰਾਲੇ ਦੇ ਇੱਕ ਬਿਆਨ ਅਨੁਸਾਰ ਜੋ ਲੋਕ ਸਭ ਤੋਂ ਘੱਟ ਬਿਮਾਰ ਹਨ, ਉਹਨਾਂ ਦੇ ਵਾਪਸ ਜਾਣ ਦੀ ਸੰਭਾਵਨਾ ਸਭ ਤੋਂ ਵੱਧ ਹੁੰਦੀ ਹੈ ਤੇ ਜੇਕਰ ਉਹ ਦੇਖਭਾਲ ਚਾਹੁੰਦੇ ਨੇ ਤਾਂ ਕਿਸੇ ਨੂੰ ਵੀ ਵਾਪਸ ਨਹੀਂ ਭੇਜਿਆ ਜਾਵੇਗਾ। ਜਦੋਂ ਮਰੀਜ਼ ਪਹਿਲੀ ਵਾਰ ਐਮਰਜੈਂਸੀ ਵਿਭਾਗ 'ਚ ਪਹੁੰਚਦੇ ਨੇ ਤਾਂ ਉਹਨਾਂ ਨੂੰ ਬਿਮਾਰੀ ਦੀ ਗੰਭੀਰਤਾ ਦੇ ਆਧਾਰ ਤੇ ਦੇਖਿਆ ਜਾਂਦਾ ਹੈ। ਬਿਆਨ 'ਚ ਅੱਗੇ ਕਿਹਾ ਗਿਆ ਕਿ ਕੁਝ ਮਰੀਜ਼ਾਂ, ਜਿਵੇਂ ਕਿ ਛਾਤੀ 'ਚ ਦਰਦ ਦਾ ਅਨੁਭਵ ਕਰਨ ਵਾਲਿਆਂ ਨੂੰ ਦੇਖਣ ਤੋਂ ਪਹਿਲਾਂ ਵਾਪਸ ਨਾ ਜਾਣ ਲਈ ਕਿਹਾ ਜਾਂਦਾ ਹੈ। ਸਿਹਤ ਮੰਤਰਾਲਾ ਹੋਰ ਡਾਕਟਰਾਂ ਤੇ ਨਰਸਾਂ ਨੂੰ ਨਿਯੁਕਤ ਕਰਨ ਲਈ ਕੰਮ ਕਰ ਰਿਹਾ ਹੈ, ਜਿਸ ਵਿੱਚ ਅਮਰੀਕਾ ਤੋਂ ਕਰਮਚਾਰੀਆਂ ਨੂੰ ਆਕਰਸ਼ਿਤ ਕਰਨ ਲਈ ਇੱਕ ਬਹੁਤ ਜ਼ਿਆਦਾ ਪ੍ਰਚਾਰਿਤ ਮੁਹਿੰਮ ਸ਼ਾਮਲ ਹੈ। ਕੁਝ ਸਿਹਤ ਅਧਿਕਾਰੀਆਂ ਨੇ ਇਸ ਸਾਲ ਔਸਤ ਉਡੀਕ ਸਮਾਂ ਆਨਲਾਈਨ ਵੀ ਉਪਲਬਧ ਕਰਵਾਇਆ ਹੈ ਤਾਂ ਜੋ ਮਰੀਜ਼ਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਦੇਖਭਾਲ ਤੱਕ ਪਹੁੰਚ ਕਰਨ ਬਾਰੇ ਫੈਸਲੇ ਲੈਣ 'ਚ ਮਦਦ ਕੀਤੀ ਜਾ ਸਕੇ। ਸੂਬੇ ਦੇ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਡਾਕਟਰਜ਼ ਆਫ B C ਨੇ ਇੱਕ ਬਿਆਨ 'ਚ ਕਿਹਾ ਹੈ ਕਿ ਉਹ ਕੁਝ ਸਮੇਂ ਤੋਂ ਐਮਰਜੈਂਸੀ ਵਿਭਾਗ ਸਥਿਰਤਾ ਯੋਜਨਾ ਦੀ ਮੰਗ ਕਰ ਰਹੇ ਨੇ।
ਐਮਰਜੈਂਸੀ ਵਿਭਾਗ 'ਚ ਭੀੜ ਭੜੱਕਾ ਤੇ ਲੰਬੇ ਇੰਤਜ਼ਾਰ ਦੇ ਸਮੇਂ ਹਸਪਤਾਲ ਦੇ ਹੋਰ ਖੇਤਰਾਂ 'ਚ ਸਮੱਸਿਆਵਾਂ ਦੇ ਲੱਛਣ ਹੋ ਸਕਦੇ ਨੇ। ਸੰਗਠਨ ਦਾ ਕਹਿਣਾ ਹੈ ਕਿ ਅਮਰੀਕੀ ਡਾਕਟਰਾਂ ਦੀ ਭਰਤੀ ਅਤੇ ਸਾਈਮਨ ਫਰੇਜ਼ਰ ਯੂਨੀਵਰਸਿਟੀ 'ਚ ਇੱਕ ਨਵੇਂ ਮੈਡੀਕਲ ਸਕੂਲ ਨੂੰ ਫੰਡ ਦੇਣ ਤੋਂ ਇਲਾਵਾ ਵੀ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ। ਡੇ ਚਾਹੁੰਦੇ ਨੇ ਕਿ ਬੀਸੀ ਪ੍ਰਸ਼ਾਸਨ ਫੈਡਰਲ ਸਰਕਾਰ ਤੇ ਅੰਤਰਰਾਸ਼ਟਰੀ ਡਾਕਟਰਾਂ ਲਈ Visa ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਦਬਾਅ ਪਾਵੇ। ਉਹ ਇਹ ਵੀ ਚਾਹੁੰਦਾ ਹੈ ਕਿ ਸਰਕਾਰ ਆਪਣੇ ਫਰੰਟਲਾਈਨ ਕਰਮਚਾਰੀਆਂ ਨੂੰ ਸੁਣਨ ਲਈ ਬਿਹਤਰ ਕੰਮ ਕਰੇ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਣ ਕਾਰਨ Canada ਤੇ ਭਾਰਤ ਦੇ ਰਿਸ਼ਤੇ ਖਰਾਬ ਹੋ ਗਏ ਸਨ। ਟਰੂਡੋ ਨੇ ਨਿੱਜਰ ਦੇ ਕਤਲ ਲਈ ਭਾਰਤੀ ਏਜੰਸੀਆਂ ਨੂੰ ਜ਼ਿੰਮੇਵਾਰ ਦੱਸਿਆ ਸੀ। ਹੁਣ Canada ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਜਾਰੀ ਕੀਤੇ ਗਏ ਲੱਖਾਂ ਅੰਤਰਰਾਸ਼ਟਰੀ ਸਟੱਡੀ Visa ਜਾਰੀ ਕਰਨ ਦੇ ਪ੍ਰੋਗਰਾਮ ਦੀ ਪੜਤਾਲ ਕਰਨ ਦੇ ਹੁਕਮ ਦਿੱਤੇ ਨੇ। ਇਹ ਵੱਡੀ ਜਾਂਚ ਕਰਨ ਦੀ ਜ਼ਿੰਮੇਵਾਰੀ Canada ਦੇ ਆਡੀਟਰ ਜਨਰਲ ਨੂੰ ਸੌਂਪੀ ਗਈ ਹੈ ਤੇ ਇਸ ਸੰਬੰਧੀ ਰਿਪੋਰਟ Canada ਦੀ ਸੰਸਦ ਨੂੰ ਅਗਲੇ ਸਾਲ ਸੌਂਪੀ ਜਾਵੇਗੀ। ਟੋਰਾਂਟੋ ਤੋਂ ਸਰਕਾਰੀ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਅੰਤਰਰਾਸ਼ਟਰੀ ਸਟੱਡੀ Visa ਪ੍ਰੋਗਰਾਮ ਕਾਰਨ ਪਿਛਲੀ ਟਰੂਡੋ ਸਰਕਾਰ ਤੇ ਸਵਾਲ ਉੱਠ ਰਹੇ ਨੇ। ਸਰਕਾਰ ਨੇ ਧੋਖੇਬਾਜ਼ ਏਜੰਟਸ, ਯੂਨੀਵਰਸਿਟੀਆਂ ਅਤੇ ਕਾਲਜਾਂ ਦੀ ਸਹੀ ਤਰੀਕੇ ਨਾਲ ਨਜ਼ਰਸਾਨੀ ਨਹੀਂ ਕੀਤੀ ਤੇ ਵੱਖ-ਵੱਖ ਦੇਸ਼ਾਂ ਦੇ ਕਈ ਅਨਸਰ ਸ਼ਾਮਲ ਸਮਝੇ ਗਏ ਸਨ। ਦੋਸ਼ ਇਹ ਵੀ ਲੱਗੇ ਨੇ ਕਿ ਧੜਾਧੜ ਵੀਜ਼ੇ ਦੇਣ ਕਾਰਨ Canada ਗਏ ਵਿਦਿਆਰਥੀਆਂ ਕੋਲ ਰਹਿਣ ਨੂੰ ਘਰ, ਨੌਕਰੀ, ਖਾਣ ਨੂੰ ਰੋਟੀ ਅਤੇ ਪੈਸੇ ਧੇਲੇ ਦੀ ਕਾਫੀ ਤੰਗੀ ਆ ਗਈ ਸੀ। ਸਟੂਡੈਂਟਸ ਨੂੰ ਸਿਹਤ ਸਹੂਲਤਾਂ, ਟਰਾਂਸਪੋਰਟ ਅਤੇ ਨਿੱਜੀ ਖਰਚਿਆਂ ਤੋਂ ਸੱਖਣੇ ਰਹਿਣ ਕਾਰਨ ਗੁਰਦੁਆਰਿਆਂ 'ਚ ਡੇਰੇ ਲਾਉਣੇ ਪਏ ਸਨ। ਦੱਸਣਾ ਬਣਦਾ ਹੈ ਕਿ ਸਟੱਡੀ Visa ਪ੍ਰੋਗਰਾਮ ਫਿਲਹਾਲ ਦੋ ਹਜ਼ਾਰ ਸਤਾਈ ਤੱਕ ਚੱਲਣਾ ਹੈ। ਅੰਕੜਿਆਂ ਮੁਤਾਬਕ ਵੀਜ਼ਿਆਂ ਦੇ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਸਤਾਈ ਤੱਕ ਜਾਰੀ ਕੀਤੇ ਜਾ ਰਹੇ ਅੰਕੜੇ Canada ਦੀ ਕੁੱਲ ਆਬਾਦੀ ਦੇ ਪੰਜ ਫੀਸਦ ਤੋਂ ਵੱਧ ਨਹੀਂ ਹੋਣੇ ਚਾਹੀਦੇ। ਇਹਨਾਂ ਵਿੱਚ ਵਿਦਿਆਰਥੀ, ਕੱਚੇ ਤੌਰ ਤੇ ਰਹਿ ਰਹੇ ਵਰਕਰ ਅਤੇ ਹੋਰ ਰਿਹਾਇਸ਼ੀ ਵੀ ਸ਼ਾਮਲ ਨੇ। Canada ਤੋਂ ਪ੍ਰਾਪਤ ਅੰਕੜਿਆਂ ਅਨੁਸਾਰ ਦੋ ਹਜ਼ਾਰ ਪੱਚੀ ਤੱਕ ਜੋ ਚਾਰ ਲੱਖ ਪਚਾਸੀ ਹਜ਼ਾਰ Visa ਜਾਰੀ ਕਰਨੇ ਸਨ, ਉਹਨਾਂ ਨੂੰ ਘਟਾ ਕੇ ਚਾਰ ਲੱਖ ਸੈਂਤੀ ਹਜ਼ਾਰ ਕਰ ਦਿੱਤਾ ਗਿਆ ਤੇ ਇੰਨੇ ਹੀ ਸਟੱਡੀ Visa ਦੋ ਹਜ਼ਾਰ ਛੱਬੀ 'ਚ ਜਾਰੀ ਹੋਣਗੇ। ਇਹ ਸਟੱਡੀ Visa ਪ੍ਰਾਪਤ ਕਰਨ ਵਾਲਿਆਂ 'ਚ ਭਾਰਤੀ ਵਿਦਿਆਰਥੀ ਜ਼ਿਆਦਾ ਹੁੰਦੇ ਨੇ ਤੇ ਉਹਨਾਂ ਵਿੱਚ ਪੰਜਾਬੀ ਸੱਠ ਤੋਂ ਸੱਤਰ ਫੀਸਦ ਹੁੰਦੇ ਨੇ। Canada ਨੇ ਇਹ ਪ੍ਰੋਗਰਾਮ ਦੋ ਹਜ਼ਾਰ ਤੇਈ ਤੋਂ ਪੰਜ ਸਾਲ ਲਈ ਜਾਰੀ ਕੀਤਾ ਹੋਇਆ ਹੈ ਤੇ Canada ਦੀ ਲਿਬਰਲ ਪਾਰਟੀ ਦੀ ਸਰਕਾਰ ਇਸ ਪ੍ਰੋਗਰਾਮ ਦੀ ਡੂੰਘਾਈ ਨਾਲ ਪੜਤਾਲ ਕਰਾਉਣ ਉਪਰੰਤ ਦੋ ਹਜ਼ਾਰ ਸਤਾਈ ਤੋਂ ਬਾਅਦ ਹੀ ਕੋਈ ਬਦਲਾਅ ਕਰੇਗੀ। ਦੱਸ ਦਈਏ ਕਿ ਇਸ ਪ੍ਰੋਗਰਾਮ ਹੇਠ ਜਨਵਰੀ ਦੋ ਹਜ਼ਾਰ ਚੌਵੀ ਤੱਕ ਸਟੱਡੀ Visa ਅਪਲਾਈ ਕਰਨ ਵਾਲੇ ਵਿਦਿਆਰਥੀਆਂ ਲਈ ਆਪਣੇ ਖਰਚੇ ਵਾਸਤੇ ਬੈਂਕ 'ਚ ਤੇਰਾਂ ਲੱਖ ਰੁਪਏ, ਜਾਣੀ ਕਿ ਵੀਹ ਹਜ਼ਾਰ ਛੇ ਸੌ ਪੈਂਤੀ ਕੈਨੇਡੀਅਨ ਡਾਲਰ ਜਮ੍ਹਾਂ ਕਰਵਾਉਣੇ ਜ਼ਰੂਰੀ ਕਰ ਦਿੱਤੇ ਗਏ ਸਨ। ਅੰਕੜੇ ਮੁਤਾਬਕ ਮੌਜੂਦਾ ਦੋ ਹਜ਼ਾਰ ਪੱਚੀ ਸਾਲ ਦੇ ਪਹਿਲੇ ਤਿੰਨ ਮਹੀਨਿਆਂ 'ਚ Canada ਵੱਲੋਂ ਜਾਰੀ ਕੀਤੇ ਗਏ ਭਾਰਤੀ ਵਿਦਿਆਰਥੀਆਂ ਲਈ ਵੀਜ਼ੇ ਕੇਵਲ ਤੀਹ ਹਜ਼ਾਰ ਛੇ ਸੌ ਚਾਲੀ ਰਹਿ ਗਏ, ਜਦਕਿ ਇਹ ਗਿਣਤੀ ਪਿਛਲੇ ਸਾਲ ਚੁਤਾਲੀ ਹਜ਼ਾਰ ਦੋ ਸੌ ਪਚਾਨਵੇਂ ਸੀ। Canada ਨੇ ਦੋ ਹਜ਼ਾਰ ਤੇਈ 'ਚ ਕੁੱਲ ਛੇ ਲੱਖ ਇਕਿਆਸੀ ਹਜ਼ਾਰ ਇੱਕ ਸੌ ਪਚਵੰਜਾ ਵੀਜ਼ੇ ਜਾਰੀ ਕੀਤੇ, ਜਿਨ੍ਹਾਂ ਵਿੱਚ ਦੋ ਲੱਖ ਅਠੱਤਰ ਹਜ਼ਾਰ ਪੰਤਾਲੀ ਭਾਰਤੀ ਸਨ, ਜਦਕਿ ਦੋ ਹਜ਼ਾਰ ਚੌਵੀ 'ਚ ਕੁੱਲ ਪੰਜ ਲੱਖ ਸੋਲਾਂ ਹਜ਼ਾਰ ਦੋ ਸੌ ਪਝੱਤਰ ਜਾਰੀ ਕੀਤੇ ਗਏ ਵੀਜ਼ਿਆਂ 'ਚੋਂ ਭਾਰਤੀ ਕੇਵਲ ਇੱਕ ਲੱਖ ਅਠਾਸੀ ਹਜ਼ਾਰ ਚਾਰ ਸੌ ਪੈਂਹਠ ਸਨ।
ਦੱਸ ਦਈਏ ਕਿ ਪੰਜਾਬੀ ਵਿਦਿਆਰਥੀ ਹੁਣ Canada ਦੀ ਥਾਂ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਹੋਰ ਦੇਸ਼ਾਂ ਨੂੰ ਤਰਜੀਹ ਦੇ ਰਹੇ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਗਾਜ਼ਾ 'ਚ ਲਗਾਤਾਰ ਵੱਧ ਰਹੇ ਮਨੁੱਖੀ ਸੰਕਟ ਨੂੰ ਰੋਕਣ 'ਚ ਅਸਫਲ ਰਹਿਣ ਤੇ ਇਜ਼ਰਾਈਲ ਸਰਕਾਰ ਦੀ ਸਖਤ ਆਲੋਚਨਾ ਕੀਤੀ ਹੈ। ਕਾਰਨੀ ਨੇ ਐਕਸ ਤੇ ਇੱਕ ਪੋਸਟ 'ਚ ਕਿਹਾ ਕਿ ਇਜ਼ਰਾਈਲ ਨਿਯੰਤਰਿਤ ਸਹਾਇਤਾ ਵੰਡ ਨੂੰ ਇੱਕ ਅੰਤਰਰਾਸ਼ਟਰੀ ਸੰਗਠਨ ਦੀ ਅਗਵਾਈ ਵਾਲੇ ਇੱਕ ਵਿਆਪਕ ਮਨੁੱਖੀ ਸਹਾਇਤਾ ਪ੍ਰੋਗਰਾਮ ਨਾਲ ਬਦਲਿਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਸਹਾਇਤਾ ਫੰਡ Canada ਦੁਆਰਾ ਫੰਡ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਭੁੱਖੇ ਲੋਕਾਂ ਤੱਕ ਪਹੁੰਚਣ ਤੋਂ ਰੋਕ ਦਿੱਤਾ ਗਿਆ ਹੈ। ਮਨੁੱਖੀ ਸਹਾਇਤਾ ਤੋਂ ਇਨਕਾਰ ਕਰਨਾ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੈ। ਕਾਰਨੀ ਨੇ ਸਾਰੀਆਂ ਧਿਰਾਂ ਨੂੰ ਤੁਰੰਤ ਪ੍ਰਭਾਵ ਨਾਲ ਜੰਗਬੰਦੀ ਕਰਨ ਦੀ ਅਪੀਲ ਕੀਤੀ ਹੈ। ਹਮਾਸ ਨੂੰ ਜਲਦੀ ਹੀ ਕੈਦੀਆਂ ਨੂੰ ਰਿਹਾ ਕਰਨਾ ਚਾਹੀਦਾ ਹੈ ਤੇ ਇਜ਼ਰਾਈਲੀ ਸਰਕਾਰ ਨੂੰ ਪੱਛਮੀ ਕੰਢੇ ਅਤੇ ਗਾਜ਼ਾ ਦੇ ਵਿੱਚ ਖੇਤਰੀ ਅਖੰਡਤਾ ਦਾ ਸਨਮਾਨ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ Canada ਦੋ ਰਾਸ਼ਟਰੀ ਸਿਧਾਂਤ ਦਾ ਸਮਰਥਨ ਕਰਦਾ ਹੈ। ਇਸ ਨਾਲ ਇਜ਼ਰਾਈਲ ਅਤੇ ਫਲਸਤੀਨ ਦੋਵਾਂ 'ਚ ਸ਼ਾਂਤੀ ਅਤੇ ਸੁਰੱਖਿਆ ਯਕੀਨੀ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ Canada ਦੇ ਵਿਦੇਸ਼ ਮੰਤਰੀ ਅਗਲੇ ਹਫ਼ਤੇ ਇਸ ਮੁੱਦੇ ਤੇ ਸੰਯੁਕਤ ਰਾਸ਼ਟਰ ਦੇ ਵਿੱਚ ਹਿੱਸਾ ਲੈਣਗੇ। ਵੈਨਕੂਵਰ ਪੁਲਿਸ ਨੇ ਨਸ਼ਾ ਤਸਕਰਾਂ ਦੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕਰਦਿਆਂ ਵੀਹ ਲੱਖ ਡਾਲਰ ਮੁੱਲ ਦੇ ਨਸ਼ਿਆਂ ਅਤੇ ਨਕਦੀ ਸਣੇ ਉੱਨੀ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੰਸਪੈਕਟਰ ਗੈਰੀ ਹੇਅਰ ਨੇ ਦੱਸਿਆ ਕਿ ਸਾਢੇ ਪੰਜ ਕਿਲੋ ਕੋਕੀਨ, ਪੰਜ ਪੁਆਇੰਟ ਤਿੰਨ ਕਿਲੋ ਕ੍ਰਿਸਟਲ ਮੇਥ, ਤਿੰਨ ਪੁਆਇੰਟ ਦੋ ਕਿਲੋ ਫੈਂਟਾਨਿਲ, ਸੋਲਾਂ ਸੌ ਨੂੰ ਗੋਲੀਆਂ ਅਤੇ ਇੱਕ ਲੱਖ ਇਕਤਾਲੀ ਹਜ਼ਾਰ ਡਾਲਰ ਨਗਦ ਬਰਾਮਦ ਕੀਤੇ ਗਏ ਨੇ। ਡਾਊਨਟਾਊਨ 'ਚ ਕੀਤੀ ਗਈ ਇਹ ਕਾਰਵਾਈ ਵੱਡੀ ਅਹਿਮੀਅਤ ਰੱਖਦੀ ਹੈ, ਕਿਉਂਕਿ ਇਹਨਾਂ ਨਸ਼ਿਆਂ ਨੂੰ ਸ਼ਹਿਰ ਦੀਆਂ ਗਲੀਆਂ ਜਾਂ ਹੋਰਨਾਂ ਇਲਾਕਿਆਂ 'ਚ ਵੇਚਿਆ ਜਾਣਾ ਸੀ ਤੇ ਅਜਿਹੇ 'ਚ ਓਵਰਡੋਜ਼ ਕਾਰਨ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਵਧਣ ਦਾ ਖਦਸ਼ਾ ਵੀ ਪੈਦਾ ਹੋ ਸਕਦਾ ਸੀ। ਨਸ਼ਾ ਤਸਕਰ ਜਾਂ ਗਿਰੋਹਾਂ ਦੇ ਮੈਂਬਰ ਆਪਣੇ ਨਿੱਜੀ ਫਾਇਦੇ ਵਾਸਤੇ ਲੋਕਾਂ ਦੀ ਜਾਨ ਖਤਰੇ 'ਚ ਪਾ ਦਿੰਦੇ ਨੇ। ਇੱਥੇ ਦੱਸਣਾ ਬਣਦਾ ਕਿ ਵੈਨਕੂਵਰ ਪੁਲਿਸ ਦੀ ਟਾਸਕ ਫੋਰਸ ਬੈਰਾਜ ਵੱਲੋਂ ਤਿੰਨ ਸੌ ਉਨਤਾਲੀ ਈਸਟ ਹੈਸਟਿੰਗਜ਼ ਸਟਰੀਟ ਵਿਖੇ ਤਲਾਸ਼ੀ ਵਾਰੰਟ ਦੀ ਤਾਮੀਲ ਕਰਦਿਆਂ ਇਹ ਬਰਾਮਦਗੀ ਕੀਤੀ ਗਈ, ਜਿਸ ਦੌਰਾਨ ਕਈ ਹਥਿਆਰ ਵੀ ਜ਼ਬਤ ਕਰਨ 'ਚ ਸਫਲਤਾ ਮਿਲੀ। ਪੁਲਿਸ ਮੁਤਾਬਕ ਨਸ਼ਿਆਂ ਦੀ ਇਸ ਖੇਪ ਰਾਹੀਂ ਇੱਕ ਲੱਖ ਨੱਬੇ ਹਜ਼ਾਰ ਸਿੰਗਲ ਡੋਜ਼ ਤਿਆਰ ਕੀਤੀਆਂ ਜਾ ਸਕਦੀਆਂ ਸਨ ਤੇ ਦੋ ਮਿਲੀਅਨ ਡਾਲਰ ਤੋਂ ਵੱਧ ਮੁਨਾਫਾ ਨਸ਼ਾ ਤਸਕਰਾਂ ਨੂੰ ਹੁੰਦਾ। ਟਾਸਕ ਫੋਰਸ ਬੈਰਾਜ ਦੇ ਹੋਂਦ 'ਚ ਆਉਣ ਤੋਂ ਪਹਿਲੇ ਪੰਜ ਮਹੀਨੇ ਦੇ ਅੰਦਰ ਹੀ ਇੱਕ ਹਜ਼ਾਰ ਇੱਕ ਸੌ ਪੰਤਾਲੀ ਹਥਿਆਰ ਬਰਾਮਦ ਕਰਨ 'ਚ ਸਫਲਤਾ ਮਿਲੀ, ਜਦਕਿ ਕਰਾਊਨ ਕੌਂਸਲ ਕੋਲ ਚਾਰ ਸੌ ਬਾਨਵੇਂ ਰਿਪੋਰਟਾਂ ਦਾਇਰ ਕਰਦਿਆਂ ਸੱਤ ਸੌ ਚਾਲੀ ਗ੍ਰਿਫਤਾਰੀ ਵਾਰੰਟ ਹਾਸਲ ਕੀਤੇ ਗਏ। ਸੈਕਸ਼ੂਅਲ ਅਸੌਲਟ ਦੇ ਮਾਮਲੇ 'ਚ ਘਿਰੇ ਨੈਸ਼ਨਲ ਹਾਕੀ ਲੀਗ ਦੇ ਪੰਜ ਖਿਡਾਰੀਆਂ ਨੂੰ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਗਿਆ। ਉੱਨੀ ਜੂਨ ਦੋ ਹਜ਼ਾਰ ਅਠਾਰਾਂ ਨੂੰ ਅੰਟਾਰੀਓ ਦੇ ਲੰਡਨ ਸ਼ਹਿਰ ਦੇ ਇੱਕ ਹੋਟਲ 'ਚ ਵੱਡੇ ਤੜਕੇ ਵਾਪਰੀ ਘਟਨਾ ਮਗਰੋਂ ਮਾਈਕਲ ਮਕਲੋਡ, ਕਾਰਟਰ ਹਾਰਟ, ਐਲੈਕਸ ਫਾਰਮੈਂਟਨ, ਡਿਲਥ ਡਿਊਬ ਅਤੇ ਕੈਲਨ ਫੁੱਟ ਨੂੰ ਸੈਕਸ਼ੂਅਲ ਅਸੌਲਟ ਦੇ ਦੋਸ਼ਾਂ ਦੇ ਵਿੱਚ ਪਾਇਆ ਗਿਆ। ਓਨਟਾਰੀਓ ਦੀ ਸੁਪੀਰੀਅਰ ਕੋਰਟ ਦੀ ਜਸਟਿਸ ਮਰੀਆ ਕੈਰੋਚਾ ਨੇ ਪੰਜੇ ਜਣਿਆਂ ਨੂੰ ਬਰੀ ਕਰਨ ਦਾ ਫੈਸਲਾ ਸੁਣਾਇਆ, ਪਰ ਦੋਸ਼ ਲਾਉਣ ਵਾਲੀ ਔਰਤ ਫੈਸਲੇ ਤੋਂ ਬੇਹੱਦ ਨਾਖੁਸ਼ ਹੈ। ਔਰਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਉਸ ਦੀ ਵਕੀਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੁਕੱਦਮੇ ਦੀ ਸੁਣਵਾਈ ਦੌਰਾਨ ਉਸ ਦੀ ਮੁਵੱਕਲ ਨੂੰ ਬੇਇੱਜ਼ਤ ਕੀਤਾ ਗਿਆ ਤੇ ਮਖੌਲ ਉਡਾਉਣ ਦੇ ਯਤਨ ਵੀ ਹੋਏ। ਉਧਰ ਨੈਸ਼ਨਲ ਹਾਕੀ ਲੀਗ ਨੇ ਕਿਹਾ ਕਿ ਅਦਾਲਤ ਤੋਂ ਬਰੀ ਹੋਣ ਦੇ ਬਾਵਜੂਦ ਇਹਨਾਂ ਖਿਡਾਰੀਆਂ ਨੂੰ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਅਤੇ ਫੈਸਲੇ ਦੀ ਸਮੀਖਿਆ ਕੀਤੀ ਜਾ ਰਹੀ ਹੈ। ਐਨ ਐਚ ਐਲ ਦਾ ਕਹਿਣਾ ਸੀ ਕਿ ਇਸ ਮਾਮਲੇ 'ਚ ਲੱਗੇ ਦੋਸ਼ ਬੇਹੱਦ ਗੰਭੀਰ ਸਨ ਤੇ ਲੀਗ ਵਿੱਚ ਅਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਉਧਰ ਖਿਡਾਰੀਆਂ ਦੀ ਐਸੋਸੀਏਸ਼ਨ ਦਾ ਕਹਿਣਾ ਸੀ ਕਿ ਬਰੀ ਹੋਣ ਮਗਰੋਂ ਕੋਈ ਮੁੱਦਾ ਬਾਕੀ ਨਹੀਂ ਬਚਦਾ ਤੇ ਇਹਨਾਂ ਦੀ ਵਾਪਸੀ ਦਾ ਰਾਹ ਪੱਧਰਾ ਹੋਣਾ ਚਾਹੀਦਾ ਹੈ। ਇਸੇ ਦੌਰਾਨ ਲੰਡਨ ਪੁਲਿਸ ਦੇ ਮੁਖੀ ਥਾਈ ਟਰੋਂਗ ਨੇ ਕਿਹਾ ਹੈ ਕਿ ਮੁਕੱਦਮੇ ਦੀ ਸੁਣਵਾਈ ਦੌਰਾਨ ਕਈ ਅਹਿਮ ਤੱਥ ਉੱਭਰੇ। ਕੌਮੀ ਅਤੇ ਕੌਮਾਂਤਰੀ ਪੱਧਰ ਤੇ ਸੈਕਸ਼ੂਅਲ ਵਾਇਲੈਂਸ ਤੇ ਜਵਾਬਦੇਹੀ ਤੈਅ ਕੀਤੇ ਜਾਣ ਦੀ ਮੰਗ ਉੱਠੀ, ਖਾਸ ਤੌਰ ਤੇ ਖੇਡਾਂ ਵਰਗੇ ਖੇਤਰ 'ਚ ਜਿੱਥੇ ਇਨਸਾਨ ਅਨੁਸ਼ਾਸਨ ਸਿੱਖਣ ਵਾਸਤੇ ਆਉਂਦਾ ਹੈ। ਪੁਲਿਸ ਮੁਖੀ ਨੇ ਵੀ ਦੋਸ਼ ਲਾਉਣ ਵਾਲੀ ਔਰਤ ਦਾ ਭਰਵੀਂ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਮਜ਼ਬੂਤੀ ਨਾਲ ਅੱਗੇ ਆਈ ਹੈ ਤੇ ਮੁਕੱਦਮੇ ਦੌਰਾਨ ਆਪਣੇ ਦਾਅਵੇ ਤੇ ਕਾਇਮ ਰਹੀ। ਉਧਰ ਹਾਕੀ ਖਿਡਾਰੀਆਂ ਵੱਲੋਂ ਕੈਲਨ ਫੁੱਟ ਦੀ ਵਕੀਲ ਨੇ ਕਿਹਾ ਕਿ ਉਸ ਦਾ ਮੁਵੱਕਲ ਦਾ ਸ਼ਾਨਦਾਰ ਭਵਿੱਖ ਉਡੀਕ ਕਰ ਰਿਹਾ ਹੈ ਤੇ ਮੁਕੱਦਮੇ ਦੌਰਾਨ ਉਹਨਾਂ ਦਾ ਵਿਸ਼ਵਾਸ ਕਦੇ ਨਹੀਂ ਡੋਲਿਆ। ਐਲੈਕਸ ਫੋਰਮੈਂਟਨ ਦੇ ਵਕੀਲ ਡੈਨੀਅਲ ਬਰਾਊਨ ਦਾ ਕਹਿਣਾ ਸੀ ਕਿ ਅਦਾਲਤ ਬਿਲਕੁਲ ਸਹੀ ਫੈਸਲੇ ਤੇ ਪੁੱਜੀ ਹੈ ਤੇ ਇਸ ਦਾ ਸਤਿਕਾਰ ਹੋਣਾ ਚਾਹੀਦਾ ਹੈ। ਕਰਾਊਨ ਕੋਲ ਅਪੀਲ ਦਾ ਨੋਟਿਸ ਦਾਇਰ ਕਰਨ ਲਈ ਤੀਹ ਦਿਨ ਹਨ, ਜਿਸ ਵਿੱਚ ਉਹਨਾਂ ਨੂੰ ਜਸਟਿਸ ਕੈਰੋਸ਼ੀਆ ਦੇ ਫੈਸਲੇ 'ਚ ਕਾਨੂੰਨੀ ਖਾਮੀਆਂ ਦੱਸਣੀਆਂ ਪੈਣਗੀਆਂ। ਹਰਜੀਤ ਸਿੰਘ ਢੱਡਾ ਦੇ ਕਤਲ ਦੇ ਮਾਮਲੇ 'ਚ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਪਹਿਲੇ ਦਰਜੇ ਦੇ ਕਤਲ ਦੇ ਦੋਸ਼ ਆਇਦ ਕੀਤੇ ਗਏ ਨੇ। ਢੱਡਾ ਕਤਲ ਕੇਸ 'ਚ ਇਹ ਤੀਸਰੀ ਗ੍ਰਿਫਤਾਰੀ ਹੈ। ਚੌਦਾਂ ਮਈ ਨੂੰ ਇਕਵੰਜਾ ਸਾਲ ਦੇ ਹਰਜੀਤ ਸਿੰਘ ਢੱਡਾ ਦਾ ਮਿਸੀਸਾਗਾ ਦੇ ਟ੍ਰੈਨਮੀਅਰ ਡਰਾਈਵ ਅਤੇ ਟੈਲਫਰਡ ਵੇ ਦੇ ਨਜ਼ਦੀਕ ਉਹਨਾਂ ਦੇ ਦਫ਼ਤਰ ਦੇ ਬਾਹਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਢੱਡਾ ਬਰੈਂਪਟਨ ਦੇ ਰਹਿਣ ਵਾਲੇ ਸਨ। ਪੰਦਰਾਂ ਜੁਲਾਈ ਨੂੰ ਡੈਲਟਾ ਪੁਲਿਸ ਅਤੇ ਆਰਸੀਐਮਪੀ ਦੀ ਮਦਦ ਨਾਲ ਪੀਲ ਰੀਜਨਲ ਪੁਲਿਸ ਨੇ ਬੀਸੀ ਦੇ ਸਰੀ ਤੋਂ ਬਾਈ ਸਾਲਾ ਸ਼ਾਹੀਲ ਨੂੰ ਗ੍ਰਿਫਤਾਰ ਕੀਤਾ। ਸ਼ੱਕੀ ਬੀਸੀ ਦੇ ਡੈਲਟਾ 'ਚ ਰਹਿੰਦਾ ਹੈ। ਉਸ ਨੂੰ ਅੰਟੈਰੀਓ ਭੇਜ ਦਿੱਤਾ ਗਿਆ ਤੇ ਫਸਟ ਡਿਗਰੀ ਮਰਡਰ ਦਾ ਦੋਸ਼ ਲਗਾਇਆ ਗਿਆ ਹੈ। ਪੀਲ ਪੁਲਿਸ ਦੇ ਡਿਪਟੀ ਚੀਫ ਨਿਕ ਮੈਲੀਨੋਵਿਕ ਨੇ news ਰਿਲੀਜ਼ ਦੇ ਵਿੱਚ ਕਿਹਾ, ਇਸ ਕਤਲ ਦਾ ਪੀੜਤ ਪਰਿਵਾਰ ਅਤੇ ਸਾਡੇ ਭਾਈਚਾਰੇ ਤੇ ਵਿਨਾਸ਼ਕਾਰੀ ਪ੍ਰਭਾਵ ਪਿਆ ਹੈ। ਇਹ ਤਾਜ਼ਾ ਗ੍ਰਿਫਤਾਰੀ ਸਾਡੇ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਲਈ ਜ਼ਿੰਮੇਵਾਰ ਲੋਕਾਂ ਨੂੰ ਜਵਾਬਦੇਹ ਬਣਾਉਣ ਦੀ ਸਾਡੀ ਵਚਨਬੱਧਤਾ ਨੂੰ ਹੋਰ ਮਜ਼ਬੂਤ ਕਰਦੀ ਹੈ। ਮਈ 'ਚ ਪੁਲਿਸ ਨੇ ਗੰਭੀਰ ਜਾਂਚ ਤੋਂ ਬਾਅਦ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਪਹਿਲੇ ਦਰਜੇ ਦੇ ਕਤਲ ਦੇ ਦੋਸ਼ ਲਗਾਏ ਸਨ। ਪੁਲਿਸ ਰਿਲੀਜ਼ ਦੇ ਵਿੱਚ ਇੱਕ ਸ਼ੱਕੀ ਦਾ ਨਾਮ ਅਮਨ ਤੇ ਦੂਸਰੇ ਦਾ ਦਿੱਗਵਿਜੇ ਦੱਸਿਆ ਗਿਆ ਸੀ। ਦੋਵਾਂ ਦੀ ਉਮਰ ਇੱਕੀ ਸਾਲ ਹੈ। ਪੀੜਤ ਪਰਿਵਾਰ ਨੇ ਮਈ 'ਚ ਕਿਹਾ ਸੀ ਕਿ ਢੱਡਾ ਨੂੰ ਧਮਕੀਆਂ ਮਿਲ ਰਹੀਆਂ ਸਨ ਤੇ ਜ਼ਬਰਨ ਵਸੂਲੀ ਦੀਆਂ ਕਾਲਾਂ ਆਉਂਦੀਆਂ ਸਨ। ਪੁਲਿਸ ਨੇ ਉਸ ਸਮੇਂ ਕਿਹਾ ਸੀ ਕਿ ਉਹਨਾਂ ਦਾ ਮੰਨਣਾ ਹੈ ਕਿ ਗੋਲੀਬਾਰੀ ਦੀ ਘਟਨਾ ਇੱਕ ਗਿਣਮਿੱਥ ਕੇ ਅੰਜਾਮ ਦਿੱਤੀ ਗਈ ਵਾਰਦਾਤ ਸੀ। ਇਸ ਘਟਨਾ ਬਾਰੇ ਵਧੇਰੇ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਪੀਲ ਪੁਲਿਸ ਜਾਂ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ।
Canada ਦੀਆਂ ਸੜਕਾਂ ਨੂੰ ਲਹੂ ਲੁਹਾਨ ਕਰਨ ਵਾਲੇ ਭਾਰਤੀ ਨੌਜਵਾਨ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਦੀਪਕ ਸ਼ਰਮਾ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਹੱਦ ਵਾਲੇ ਇਲਾਕੇ 'ਚ ਇੱਕ ਸੌ ਛੱਬੀ ਕਿਲੋਮੀਟਰ ਦੀ ਰਫ਼ਤਾਰ ਨਾਲ ਜਾ ਰਿਹਾ ਸੀ, ਜਦੋਂ ਉਸਨੇ ਇੱਕੀ ਸਾਲਾ ਮੁਟਿਆਰ ਅਲੈਗਜ਼ੈਂਡਰੀਆ ਵਾਟਮੈਨ ਨੂੰ ਟੱਕਰ ਮਾਰੀ। ਨੋਵਾ ਸਕੋਸ਼ੀਆ ਸੂਬੇ ਦੇ ਹੈਲੀਫੈਕਸ ਵਿਖੇ ਵਾਪਰੇ ਹਾਦਸੇ ਦੌਰਾਨ ਅਲੈਗਜ਼ੈਂਡਰੀਆ ਬੁੜਕ ਕੇ ਗੱਡੀ ਦੀ ਵਿੰਡਸ਼ੀਲਡ ਤੇ ਆ ਡਿੱਗੀ, ਪਰ ਦੀਪਕ ਸ਼ਰਮਾ ਨੇ ਗੱਡੀ ਰੋਕਣ ਦੀ ਬਜਾਏ ਹੋਰ ਤੇਜ਼ ਕਰ ਦਿੱਤੀ। ਇਸੇ ਦੌਰਾਨ ਦੀਪਕ ਸ਼ਰਮਾ ਨੇ ਇੱਕ ਇੰਟਰਸੈਕਸ਼ਨ ਤੇ ਖੜੀ ਗੱਡੀ 'ਚ ਟੱਕਰ ਮਾਰ ਦਿੱਤੀ ਤੇ ਵਾਟਮੈਨ ਧਰਤੀ ਤੇ ਡਿੱਗ ਗਈ। ਪੈਰਾਮੈਡਿਕਸ ਵੱਲੋਂ ਵਾਟਮੈਨ ਨੂੰ ਹਸਪਤਾਲ ਲਿਜਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਸਨੇ ਦਮ ਤੋੜ ਦਿੱਤਾ। ਇੱਥੇ ਦੱਸਣਾ ਬਣਦਾ ਹੈ ਕਿ ਡਲਹੌਜ਼ੀ ਯੂਨੀਵਰਸਿਟੀ ਦੀ ਵਿਦਿਆਰਥਣ ਅਲੈਗਜ਼ੈਂਡਰੀਆ ਵਾਟਮੈਨ ਦੀ ਸਰੀਰ ਦਾ ਕੋਈ ਹਿੱਸਾ ਨਹੀਂ ਸੀ ਬਚਿਆ ਜਿੱਥੇ ਡੂੰਘਾ ਜ਼ਖਮ ਨਾ ਹੋਵੇ। ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਸੀ, ਜਦਕਿ ਅੰਦਰੂਨੀ ਅੰਗਾਂ 'ਚ ਗੁੱਝੀਆਂ ਸੱਟਾਂ ਵੱਜੀਆਂ ਤੇ ਸਿਰ ਖੂਨ ਨਾਲ ਲੱਥ-ਪੱਥ ਨਜ਼ਰ ਆਇਆ। ਜਦੋਂ ਵਾਟਮੈਨ ਧਰਤੀ ਤੇ ਡਿੱਗੀ ਤਾਂ ਕੁਝ ਲੋਕ ਮਦਦ ਵਾਸਤੇ ਆ ਗਏ, ਪਰ ਦੀਪਕ ਸ਼ਰਮਾ ਰੌਲਾ ਪਾਉਣ ਲੱਗਾ ਕਿ ਉਹ ਸਭਨਾਂ ਨੂੰ ਮਾਰ ਦੇਵੇਗਾ। ਉਸਨੇ ਇੱਕ ਸ਼ਖਸ ਤੇ ਹਮਲਾ ਕਰਨ ਦਾ ਯਤਨ ਵੀ ਕੀਤਾ। ਇਸੇ ਦੌਰਾਨ ਜਦੋਂ ਪੁਲਿਸ ਅਫਸਰ ਪੁੱਜੇ ਤਾਂ ਦੀਪਕ ਸ਼ਰਮਾ ਡੰਡ ਬੈਠਕਾਂ ਲਾ ਰਿਹਾ ਸੀ ਤੇ ਗ੍ਰਿਫਤਾਰੀ ਤੋਂ ਬਚਣ ਲਈ ਪੁਲਿਸ ਅਫਸਰਾਂ ਨੂੰ ਧੱਕਾ ਮਾਰ ਕੇ ਇੱਕ ਇਮਾਰਤ ਵੱਲ ਦੌੜਿਆ, ਪਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਤਾਈ ਜਨਵਰੀ ਦੀ ਸ਼ਾਮ ਕਾਲੇ ਰੰਗ ਦੀ ਹੋਂਡਾ ਸਿਵਿਕ ਚਲਾ ਰਹੇ ਦੀਪਕ ਸ਼ਰਮਾ ਦੇ ਕਾਰਨਾਮੇ ਇੱਥੇ ਹੀ ਖਤਮ ਨਹੀਂ ਹੁੰਦੇ, ਜਿਸ ਨੇ ਇੱਕ ਹੋਰ ਗੱਡੀ ਨੂੰ ਵੀ ਟੱਕਰ ਮਾਰੀ, ਪਰ ਮੌਕੇ ਤੋਂ ਫਰਾਰ ਹੋ ਗਿਆ। ਦੂਜੀ ਗੱਡੀ ਦੇ ਡਰਾਈਵਰ ਨੇ ਹੋਂਡਾ ਸਿਵਿਕ ਦੀ ਤਸਵੀਰ ਖਿੱਚਦਿਆਂ ਨੌਂ ਇੱਕ ਇੱਕ ਤੇ ਕਾਲ ਕਰ ਦਿੱਤੀ। ਦੀਪਕ ਸ਼ਰਮਾ ਰਫ਼ਤਾਰ ਵਧਾਉਂਦਾ ਜਾ ਰਿਹਾ ਸੀ ਤੇ ਵਰਨੌਨ ਸਟਰੀਟ 'ਚ ਉਸ ਦੀ ਟੱਕਰ ਇੱਕ ਟਰੱਕ ਨਾਲ ਹੁੰਦੇ ਹੁੰਦੇ ਬਚੀ। ਇਸ ਤੋਂ ਬਾਅਦ ਹੀ ਉਸ ਨੇ ਪੈਦਲ ਜਾ ਰਹੀ ਅਲੈਗਜ਼ੈਂਡਰੀਆ ਨੂੰ ਟੱਕਰ ਮਾਰੀ। ਦੱਸਿਆ ਜਾ ਰਿਹਾ ਕਿ ਦੀਪਕ ਸ਼ਰਮਾ ਇਸ ਤੋਂ ਪਹਿਲਾਂ ਵੀ ਮੋਟਰ ਵਹੀਕਲ ਐਕਟ ਦੀ ਕਈ ਵਾਰ ਉਲੰਘਣਾ ਕਰ ਚੁੱਕਾ ਹੈ। ਦੋ ਹਜ਼ਾਰ ਅਠਾਰਾਂ 'ਚ ਨਿਊ ਬਰੰਜ਼ਵਿਕ ਦੀ ਪੁਲਿਸ ਵੱਲੋਂ ਉਸ ਨੂੰ ਤੇਜ਼ ਰਫ਼ਤਾਰ ਗੱਡੀ ਚਲਾਉਣ ਦੀਆਂ ਦੋ ਟਿਕਟਾਂ ਦਿੱਤੀਆਂ ਗਈਆਂ। ਦੀਪਕ ਸ਼ਰਮਾ ਨੂੰ ਸਜ਼ਾ ਦਾ ਐਲਾਨ ਬਾਈ ਸਤੰਬਰ ਨੂੰ ਕੀਤਾ ਜਾਵੇਗਾ। ਆਟਵਾ ਦੇ ਯਾਤਰੀ ਹੁਣ ਇਹਨਾਂ ਸਰਦੀਆਂ 'ਚ ਵੈਸਟਜੈਟ ਤੇ ਆਟਵਾ ਤੋਂ ਵਿਨੀਪੈਗ ਅਤੇ ਫੋਰਟ ਮਾਇਰਸ ਫਲੋਰੀਡਾ ਲਈ ਨਾਨ ਸਟਾਪ ਉਡਾਣਾਂ ਨਹੀਂ ਭਰ ਸਕਣਗੇ। ਵੈਸਟਜੈਟ ਨੇ ਪੁਸ਼ਟੀ ਕੀਤੀ ਹੈ ਕਿ ਆਟਵਾ ਅੰਤਰਰਾਸ਼ਟਰੀ ਹਵਾਈ ਅੱਡੇ ਅਤੇ ਫੋਰਟ ਮਾਇਰਸ ਅਤੇ ਆਟਵਾ ਤੇ ਵਿਨੀਪੈਗ ਵਿਚਕਾਰ ਸੇਵਾ ਰੱਦ ਕਰ ਦੇਵੇਗਾ। ਡਿਮਾਂਡ ਸ਼ਿਫਟਿੰਗ ਦੇ ਜਵਾਬ 'ਚ ਵੈਸਟਜੈਟ ਨੇ ਇੱਕ ਬਿਆਨ 'ਚ ਕਿਹਾ ਕਿ ਵੈਸਟਜੈਟ ਨੇ Canada ਦੇ ਅੰਦਰ, ਅੰਤਰਰਾਸ਼ਟਰੀ ਪੱਧਰ ਤੇ, Canada ਅਤੇ ਯੂਰਪ ਵਿਚਕਾਰ ਅਤੇ Canada ਤੇ ਪ੍ਰਸਿੱਧ ਸੂਰਜੀ ਸਥਾਨਾਂ ਵਿਚਕਾਰ ਜਿੱਥੇ ਡਿਮਾਂਡ ਮਜ਼ਬੂਤ ਜਾਂ ਵਧੀ ਹੈ, ਹੋਰਾਂ ਲਈ ਵਾਧੂ ਕਨੈਕਟੀਵਿਟੀ ਤੇ ਬਾਰੰਬਾਰਤਾ ਦੇ ਪੱਖ 'ਚ ਕੁਝ ਰੂਟਾਂ ਤੋਂ ਉਡਾਣਾਂ ਨੂੰ ਮੁੜ ਨਿਰਧਾਰਤ ਕੀਤਾ ਹੈ। ਵੈਸਟਜੈਟ ਲਗਾਤਾਰ ਨੈਟਵਰਕ ਸ਼ਡਿਊਲ ਦਾ ਮੁਲਾਂਕਣ ਕਰਦਾ ਹੈ ਤੇ ਵਿਸਥਾਪਿਤ ਕਰਦਾ ਹੈ ਤਾਂ ਜੋ ਮਹਿਮਾਨ ਜਿੱਥੇ ਜਾਣਾ ਚਾਹੁੰਦੇ ਨੇ ਉੱਥੇ ਉਡਾਣ ਭਰ ਸਕਣ। ਆਟਵਾ ਤੇ ਵਿਨੀਪੈਗ ਵਿਚਕਾਰ ਵੈਸਟਜੈਟ ਦੀ ਉਡਾਣ ਇਹਨਾਂ ਗਰਮੀਆਂ 'ਚ ਚੱਲਦੀ ਰਹੇਗੀ। ਏਅਰ Canada ਅਤੇ ਪੋਰਟਰ ਏਅਰਲਾਈਨਜ਼ ਆਟਵਾ ਅਤੇ ਵਿਨੀਪੈਗ ਵਿਚਕਾਰ ਨਾਨ ਸਟਾਪ ਉਡਾਣਾਂ ਚਲਾਉਂਦੀਆਂ ਨੇ।
ਪੋਰਟਰ ਏਅਰਲਾਈਨਜ਼ ਨੇ ਪਿਛਲੀਆਂ ਸਰਦੀਆਂ 'ਚ ਆਟਵਾ ਅਤੇ ਫੋਰਟ ਮਾਇਰਸ ਵਿਚਕਾਰ ਇੱਕ ਮੌਸਮੀ ਉਡਾਣ ਚਲਾਈ ਸੀ। ਇਸ ਸਾਲ ਦੇ ਸ਼ੁਰੂ 'ਚ ਪੋਰਟਰ ਏਅਰਲਾਈਨਜ਼ ਨੇ ਗਰਮੀਆਂ ਲਈ ਆਟਵਾ ਤੇ ਲਾਸ ਵੇਗਾਸ ਵਿਚਕਾਰ ਆਪਣੀ ਸੇਵਾ ਰੱਦ ਕਰ ਦਿੱਤੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਅਲਬਰਟਾ ਦੇ ਇਮੀਗ੍ਰੇਸ਼ਨ ਮੰਤਰੀ ਬਜ਼ੁਰਗਾਂ ਨੂੰ ਸੱਦਣ ਦੇ ਖਿਲਾਫ, ਕਿਹਾ ਬਜ਼ੁਰਗਾਂ ਨੂੰ ਸੱਦਣ ਨਾਲ ਹੈਲਥ ਕੇਅਰ ਤੇ ਪਵੇਗਾ ਵਾਧੂ ਭਾਰ। ਬ੍ਰਿਟਿਸ਼ ਕੋਲੰਬੀਆ ਦੀਆਂ ਸਿਹਤ ਸਹੂਲਤਾਂ ਦਾ ਮਾੜਾ ਹਾਲ, ਇੱਕ ਲੱਖ ਬਤਾਲੀ ਹਜ਼ਾਰ ਮਰੀਜ਼ ਬਿਨਾਂ ਇਲਾਜ ਹਸਪਤਾਲ ਤੋਂ ਗਏ ਵਾਪਸ। ਪਿਛਲੇ ਪੰਜ ਸਾਲਾਂ 'ਚ ਜਾਰੀ ਹੋਏ ਸਟੱਡੀ ਵੀਜ਼ਿਆਂ ਦੀ ਪੜਤਾਲ ਸ਼ੁਰੂ, Canada ਸਰਕਾਰ ਜਾਂਚ ਦੇ ਅਧਾਰ ਤੇ ਦੋ ਹਜ਼ਾਰ ਸਤਾਈ ਮਗਰੋਂ ਬਣਾਏਗੀ ਨੀਤੀ। ਵੈਨਕੂਵਰ 'ਚ ਵੀਹ ਲੱਖ ਡਾਲਰ ਦੇ ਨਸ਼ੇ ਅਤੇ ਨਕਦੀ ਬਰਾਮਦ, ਪੁਲਿਸ ਨੇ ਇਸ ਮਾਮਲੇ 'ਚ ਉੱਨੀ ਸ਼ੱਕੀਆਂ ਨੂੰ ਕੀਤਾ ਗ੍ਰਿਫਤਾਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.